ਗੱਲ ਕਰਾਂਗੇ ਮੌਸਮ ਦੀ। ਪੰਜਾਬ ਦੇ ਵਿੱਚ ਅੱਜ ਮੌਸਮ ਵਿਭਾਗ ਦੇ ਵੱਲੋਂ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦੀ ਪੇਸ਼ਨਗੋਈ ਹੈ। ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਤੇ ਕੁਝ ਇਲਾਕਿਆਂ ਦੇ ਵਿੱਚ ਸੰਘਣੀ ਧੁੰਦ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਹਿਮਾਚਲ ਦੇ ਵੀ ਕੁਝ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਤੇ ਬਾਰਿਸ਼ ਦੀ ਜੋ ਸੰਭਾਵਨਾ ਹੈ ਉਹ ਜਤਾਈ ਜਾ ਰਹੀ ਹੈ। ਤਾਂ ਪੰਜਾਬ ਭਰ ਦੇ ਵਿੱਚ ਅੱਜ ਮੌਸਮ ਵਿਭਾਗ ਦੇ ਵੱਲੋਂ ਮੀਂਹ ਦੀ ਜੋ ਸੰਭਾਵਨਾ ਹੈ ਉਹ ਜਤਾਈ ਜਾ ਰਹੀ ਹੈ। ਤਾਂ ਲਗਾਤਾਰ ਠੰਡ ਦਾ ਕਹਿਰ ਜਾਰੀ ਹੈ। ਪੰਜਾਬ, ਹਿਮਾਚਲ ਸਣੇ ਪੂਰੇ ਉੱਤਰ ਭਾਰਤ ਦੇ ਵਿੱਚ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ। ਤਾਂ ਸੰਘਣੀ ਧੁੰਦ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਜੋ ਵਿਜ਼ਿਬਿਲਟੀ ਹੈ ਲਗਾਤਾਰ ਘਟ ਰਹੀ ਹੈ, ਤਾਂ ਜੋ ਹਾਦਸੇ ਵੀ ਲਗਾਤਾਰ ਵਾਪਰ ਰਹੇ ਨੇ। ਤਾਂ ਹੁਣ ਪੰਜਾਬ ਦੇ ਵਿੱਚ ਜੋ ਮੀਂਹ ਦੀ ਸੰਭਾਵਨਾ ਹੈ ਉਹ ਮੌਸਮ ਵਿਭਾਗ ਦੇ ਵੱਲੋਂ ਜਤਾਈ ਜਾ ਰਹੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਜੋ ਸੰਘਣੀ ਧੁੰਦ ਦੀ ਜੋ ਸੰਭਾਵਨਾ ਹੈ ਉਹ ਵੀ ਜਤਾਈ ਜਾ ਰਹੀ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਦੂਜੇ ਪਾਸੇ ਜੋ ਅਲਰਟ ਹੈ ਉਹ ਵੀ ਜਾਰੀ ਕੀਤਾ ਗਿਆ ਹੈ। ਕੁਝ ਇਲਾਕਿਆਂ ਦੇ ਵਿੱਚ ਸੰਘਣੀ ਧੁੰਦ ਦਾ ਯੈਲੋ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਤਾਂ ਗੱਲ ਕਰੀਏ ਹਿਮਾਚਲ ਪ੍ਰਦੇਸ਼ ਦੀ, ਤਾਂ ਹਿਮਾਚਲ ਦੇ ਵਿੱਚ ਵੀ ਬਰਫ਼ਬਾਰੀ ਅਤੇ ਜੋ ਮੀਂਹ ਦੀ ਸੰਭਾਵਨਾ ਹੈ ਉਹ ਮੌਸਮ ਵਿਭਾਗ ਦੇ ਵੱਲੋਂ ਜਤਾਈ ਜਾ ਰਹੀ ਹੈ। ਤਾਂ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਮੇਰੇ ਸਹਿਯੋਗੀ ਮੋਗਾ ਤੋਂ ਨਵਦੀਪ ਸਿੰਘ ਲਾਈਵ ਜੁੜੇ ਹੋਏ ਨੇ। ਨਵਦੀਪ, ਗੱਲ ਕੀਤੀ ਜਾਵੇ ਮੌਸਮ ਦੀ ਤਾਂ ਕਿਵੇਂ ਦਾ ਜੋ ਮੋਗਾ ਦੇ ਵਿੱਚ ਮੌਸਮ ਹੈ ਬਣਿਆ ਹੋਇਆ ਹੈ, ਕਿੰਨਾ ਜੋ ਟੈਂਪਰੇਚਰ ਹੈ ਦਰਜ ਕੀਤਾ ਜਾ ਰਿਹਾ ਹੈ?
ਜੋਤੀ, ਪਹਿਲਾਂ ਤਾਂ ਸਾਡੇ ਸਾਰੇ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਗੱਲ ਕਰ ਲਈਏ ਮੌਸਮ ਦੀ ਤਾਂ ਜੋਤੀ, ਮੌਸਮ ਜਿਹੜਾ ਮੋਗਾ ਦਾ ਅੱਜ ਸਵੇਰੇ ਸਾਢੇ ਤਿੰਨ ਵਜੇ ਜਿਹੜਾ ਪਹਿਲਾਂ ਹੀ ਅਨੁਮਾਨ ਜਤਾਏ ਜਾ ਰਹੇ ਸੀ ਕਿ ਮੀਂਹ ਦੀ ਸੰਭਾਵਨਾ ਹੈ, ਤਾਂ ਹਲਕੀ ਤੋਂ ਦਰਮਿਆਨੀ ਬਾਰਿਸ਼ ਜਿਹੜੀ ਹੈ ਸਵੇਰੇ ਦੇਖਣ ਨੂੰ ਮਿਲੀ ਹੈ। ਤਾਂ ਹੁਣ ਇਸ ਵਕਤ ਜਿਹੜਾ ਟੈਂਪਰੇਚਰ ਹੈ, ਘੱਟ ਤੋਂ ਘੱਟ ਟੈਂਪਰੇਚਰ ਗਿਆਰਾਂ ਡਿਗਰੀ ਸੈਲਸੀਅਸ ਜਿਹੜਾ ਰਿਕਾਰਡ ਕੀਤਾ ਜਾ ਰਿਹਾ ਮੋਗਾ ਦਾ ਇਸ ਵਕਤ ਦਾ ਟੈਂਪਰੇਚਰ। ਸੋ ਕਹਿ ਸਕਦੇ ਹਾਂ ਕਿ ਅੱਜ ਜਿਹੜੀ ਹੈ ਸ਼ੀਤ ਲਹਿਰ ਦਾ ਦੌਰ ਜਾਰੀ ਹੈ, ਠੰਡੀਆਂ ਹਵਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ ਤੇ ਲੋਕ ਲੋਕ ਵੀ ਆ ਰਹੇ ਨੇ, ਇੱਥੇ ਨਾਲ ਗੱਲਬਾਤ ਕਰ ਰਹੇ ਆ ਜਿਹੜੇ ਵਾਕ ਤੋਂ ਆ ਰਹੇ ਨੇ। ਸਰ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਜੀ ਹਰਜੀਤ ਸਿੰਘ ਸੋਢੀ ਹੈ। ਹਾਂਜੀ।
ਸਰ, ਮੌਸਮ ਨੂੰ ਲੈ ਕੇ ਸਵੇਰੇ ਮਾਰਨਿੰਗ ਵਾਕ ਤੇ ਆਏ ਹੋ ਤੇ ਕਿਸ ਤਰ੍ਹਾਂ ਦਾ ਮੌਸਮ ਸੀ ਅੱਜ ਸਵੇਰੇ ਤੇ ਕਿਸ ਤਰ੍ਹਾਂ ਆਉਣ ਵਾਲੇ ਦਿਨਾਂ 'ਚ ਕਹਿ ਸਕਦੇ ਕਿ ਰਹਿਣ ਵਾਲਾ?
ਮੌਸਮ ਬਹੁਤ ਠੀਕ ਹੋ ਗਿਆ ਜੀ, ਜਿਵੇਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀਗੀ, ਉਹ ਤੋਂ ਦਸੰਬਰ ਔਰ ਜਨਵਰੀ ਦੇ ਪੈਰਲਲ ਗਰਮੀ ਜ਼ਿਆਦਾ ਸੀ, ਟੈਂਪਰੇਚਰ ਜ਼ਿਆਦਾ ਸੀ। ਠੰਡ ਵੀ ਜ਼ਰੂਰ ਚਾਹੀਦੀ ਆ। ਅਸੀਂ ਇਸ ਤੇ ਰੱਬ ਦਾ ਸ਼ੁਕਰਗੁਜ਼ਾਰ ਕਰਦੇ ਹਾਂ। ਪਹਿਲਾਂ ਤੁਹਾਡੀ Zee Punjab Haryana ਦੇ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ, ਸਾਰੇ ਤੁਹਾਡੇ ਵਿਊਅਰਸ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ।
ਸਬਜ਼ੀਆਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਠੰਡ ਹੈ?
ਨਹੀਂ ਨਹੀਂ, ਸਾਰੀਆਂ ਫਸਲਾਂ, ਮੈਂ ਆਪ ਫਤਿਹ ਕਾਸ਼ਤਕਾਰ ਹਾਂ, ਬਹੁਤ ਵਧੀਆ ਮੌਸਮ ਆ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਖੁਸ਼ਕੀ ਬਹੁਤ ਸੀ ਜ਼ਮੀਨ 'ਚ, ਖੁਸ਼ਕੀ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਹੁਣ ਕਣਕਾਂ ਨੂੰ ਵੀ ਇਹ ਬਹੁਤ ਚੰਗਾ, ਸਬਜ਼ੀਆਂ ਨੂੰ ਵੀ ਕੋਈ ਹਲੇ ਦੀ ਤੱਕ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਆਲੂ
ਸਵੇਰੇ ਬਾਰਿਸ਼ ਹੋਈ ਸਰ ਅੱਜ,
ਹਾਂਜੀ ਹੋਈ ਇੱਥੋਂ ਬਹੁਤ ਲਾਈਟਲੀ ਜੀ ਹੋਈ ਹੈ ਜੀ, ਹੋਈ ਹੈ ਸਵੇਰੇ ਹੋਈ ਹੈ ਜੀ। ਇਹ ਵੀ ਚੰਗੀ ਹੈ, ਗੁੱਡ ਸਾਈਨ ਹੈ
ਧੁੰਦ ਜਿਹੜੀ ਹੈ ਲਗਾਤਾਰ ਤਿੰਨ ਚਾਰ ਦਿਨਾਂ ਤੋਂ ਜ਼ੀਰੋ ਵਿਜ਼ਿਬਿਲਟੀ ਸੀ, ਬਹੁਤ ਜ਼ਿਆਦਾ ਜਿਹੜੀ ਧੁੰਦ ਸੀ।
ਜੀ। ਹਾਂਜੀ, ਹੁਣ ਤਾਂ ਬਹੁਤ ਜ਼ਿਆਦਾ ਸੀ, ਪਰ ਹੁਣ ਇਹ ਵੀ ਨੇਚਰ ਦਾ ਪ੍ਰੋਸੈਸ ਹੈ ਜੀ, ਇਹ ਵੀ ਕੁਦਰਤ ਦੇ ਅੱਗੇ ਅਸੀਂ ਕੁਛ ਨਹੀਂ ਕਰ ਸਕਦੇ, ਨੇਚਰ ਦਾ ਹੀ ਆ ਇੱਕ ਇਹ, ਇਹਨੇ ਵੀ ਪੈਣਾ ਹੀ ਆ, ਪਰ ਅੱਗੇ ਨਾਲੋਂ ਬਹੁਤ ਘਟ ਗਿਆ ਇਹ। ਸਰਦੀਆਂ ਦਾ ਮੌਸਮ ਬਹੁਤ ਘਟੀ ਜਾਂਦਾ, ਇਹ ਇੱਕ ਚਿੰਤਾ ਦਾ ਵਿਸ਼ਾ ਹੈ।
ਬਿਲਕੁਲ ਜੋਤੀ, ਜਿਵੇਂ ਇਹਨਾਂ ਨੇ ਦੱਸਿਆ ਕਿ ਅੱਜ ਸਵੇਰੇ ਜਿਹੜੀ ਹੈ ਮੋਗਾ 'ਚ ਬਾਰਿਸ਼ ਜ਼ਰੂਰ ਹੋਈ ਹੈ। ਤੇ ਦੂਸਰੀ ਗੱਲ ਬੱਚਿਆਂ ਨੂੰ ਲੈ ਕੇ ਜੇ ਗੱਲ ਕਰ ਲਈ, ਅਪਡੇਟ ਦੇ ਦਈਏ ਕਿ ਹਰਜੋਤ ਸਿੰਘ ਬੈਂਸ ਵੱਲੋਂ ਟਵੀਟ ਕੀਤਾ ਗਿਆ ਹੈ ਐਕਸ ਟਵਿੱਟਰ ਹੈਂਡਲ ਤੇ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਜਿਹੜੀਆਂ ਨੇ ਹੋਰ ਵਧਾ ਦਿੱਤੀਆਂ ਗਈਆਂ ਨੇ।
ਜੀ
ਹੁਣ ਜਿਹੜਾ ਅੱਠ ਤਰੀਕ ਨੂੰ ਸਕੂਲ ਜਿਹੜੇ ਨੇ ਰੀਓਪਨ ਹੋਣਗੇ ਤੇ ਇੱਕ ਰਾਹਤ ਜਿਹੜੀ ਹੈ ਬੱਚਿਆਂ ਲਈ ਜ਼ਰੂਰ ਹੈ, ਟੀਚਰਾਂ ਲਈ ਜ਼ਰੂਰ ਹੈ, ਕਿਉਂਕਿ ਜਦੋਂ ਇੱਥੋਂ ਟਰੈਵਲ ਕਰਕੇ ਸਕੂਲ ਤੱਕ ਪਹੁੰਚਦੇ ਨੇ ਤਾਂ ਖਤਰਾ ਜਿਹੜਾ ਬਣਿਆ ਰਹਿੰਦਾ ਹੈ ਧੁੰਦ ਕਾਰਨ।
ਜੀ
ਸੋ ਉਹ ਵੀ ਸੁਰੱਖਿਅਤ ਰਹਿਣ, ਆਪਣੇ ਘਰਾਂ ਵਿੱਚ ਰਹਿਣ, ਤਾਂ ਇਸ ਕਰਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਬੱਚਿਆਂ ਨੂੰ ਵੀ ਜਿਹੜੀਆਂ ਛੁੱਟੀਆਂ ਦਿੱਤੀਆਂ ਗਈਆਂ ਨੇ ਆਉਣ ਵਾਲੇ ਮੌਸਮ ਦੇ ਮੱਦੇਨਜ਼ਰ। ਜੀ।
ਜੀ ਤਾਂ ਇੱਕ ਵਾਰ ਹੁਣ ਚੰਡੀਗੜ੍ਹ ਦਾ ਰੁਖ ਕਰ ਲੈਂਦੇ ਹਾਂ, ਜਿੱਥੋਂ ਮੇਰੇ ਸਹਿਯੋਗੀ ਰੋਹਿਤ ਬਾਂਸਲ ਲਾਈਵ ਜੁੜੇ ਹੋਏ ਨੇ। ਰੋਹਿਤ, ਤਾਂ ਚੰਡੀਗੜ੍ਹ ਦੇ ਵਿੱਚ ਮੌਸਮ ਦੀ ਗੱਲ ਕਰੀਏ ਤਾਂ ਕਿੰਨਾ ਟੈਂਪਰੇਚਰ ਹੈ ਦਰਜ ਕੀਤਾ ਜਾ ਰਿਹਾ ਹੈ ਇਸ ਸਮੇਂ, ਕਿਵੇਂ ਦਾ ਮੌਸਮ ਚੰਡੀਗੜ੍ਹ ਦੇ ਵਿੱਚ ਬਣਿਆ ਹੋਇਆ ਹੈ?
ਆ ਬਿਲਕੁਲ ਜੋਤੀ, ਜੇਕਰ ਨਵੇਂ ਸਾਲ ਦੀ ਆਮਦ ਤੇ ਮੌਸਮ ਦੀ ਗੱਲ ਕਰੀਏ ਤਾਂ ਖਾਸ ਤਰੀਕੇ ਨਾਲ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਧੁੰਦ ਸੀ, ਪਰ ਅੱਜ ਧੁੰਦ ਤੋਂ ਕਾਫੀ ਵੱਡੀ ਰਾਹਤ ਹੈ ਜਿਹੜੀ ਉਹ ਚੰਡੀਗੜ੍ਹ ਦੇ ਲੋਕਾਂ ਨੂੰ ਮਿਲੀ ਹੈ। ਮੇਰੇ ਪਿੱਛੇ ਤੁਸੀਂ ਟ੍ਰੈਫਿਕ ਦੇਖ ਸਕਦੇ ਹੋ, ਜਿਸ ਤਰੀਕੇ ਦੇ ਨਾਲ ਆਮ ਦਿਨਾਂ ਦੇ ਵਿੱਚ ਵਿਜ਼ੀਬਿਲਟੀ ਹੁੰਦੀ ਹੈ, ਬਿਲਕੁਲ ਉਸੇ ਤਰੀਕੇ ਦੇ ਨਾਲ ਵਿਜ਼ੀਬਿਲਟੀ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ। ਨਹੀਂ ਤਾਂ ਆਮ ਤੌਰ ਤੇ ਹੁੰਦਾ ਕੀ ਸੀਗਾ ਕਿ ਜਿਹੜਾ ਧੁੰਦ ਦੇ ਕਾਰਨ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋ ਜਾਂਦੀ ਸੀਗੀ। ਦੂਸਰੇ ਪਾਸੇ ਤੁਹਾਨੂੰ ਮੌਸਮ ਦੇ ਹਾਲ ਤੇ ਲੈ ਚੱਲਦੇ ਹਾਂ ਕਿ ਮੌਸਮ ਕਿਹੋ ਜਿਹਾ, ਤਾਂ ਉੱਪਰ ਆ ਨਜ਼ਰ ਮਾਰੀਏ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਜਿਹੜਾ ਇਸ ਵਕਤ ਅਸੀਂ ਚੰਡੀਗੜ੍ਹ ਦੇ ਮੌਸਮ ਡਿਪਾਰਟਮੈਂਟ ਦੇ ਬਾਹਰ ਬਿਲਕੁਲ ਖੜੇ ਹੋਏ ਆ ਔਰ ਜਿਹੜਾ ਮੌਸਮ ਤੇ ਨਜ਼ਰ ਮਾਰੀਏ ਤਾਂ ਹਰਿਆਣਾ ਦੇ ਵਿੱਚ ਜਿਹੜਾ ਕਹੀਏ ਕਿ ਮਹਿੰਦਰਗੜ੍ਹ ਉੱਨੀ ਡਿਗਰੀ ਸੈਲਸੀਅਸ ਔਰ ਗੁੜਗਾਉਂ ਆ ਜਿਹੜਾ ਉਹ ਤਿੰਨ ਪੁਆਇੰਟ ਛੇ ਡਿਗਰੀ ਸੈਲਸੀਅਸ ਰਹੇਗਾ। ਉੱਥੇ ਚੰਡੀਗੜ੍ਹ ਦੇ ਵਿੱਚ ਅੱਜ ਜਿਹੜੀ ਬਾਰਿਸ਼ ਦੀ ਸੰਭਾਵਨਾ ਉਹ ਜਤਾਈ ਜਾ ਰਹੀ ਹੈਗੀ ਔਰ ਇਸੇ ਦੇ ਨਾਲ ਕੱਲ੍ਹ ਦਾ ਦਿਨ ਯਾਨੀ ਕਿ ਦੋ ਜਨਵਰੀ ਦਾ ਦਿਨ ਬਿਲਕੁਲ ਡਰਾਈ ਡੇ ਹੈ ਜਿਹੜਾ ਉਹ ਚੰਡੀਗੜ੍ਹ ਦੇ ਵਿੱਚ ਰਹਿਣ ਵਾਲਾ ਹੈਗਾ। ਪੰਜਾਬ ਦੇ ਵਿੱਚ ਵੀ ਅੱਜ ਦੇ ਦਿਨ ਕਾਫੀ ਜਗ੍ਹਾ ਦੇ ਉੱਪਰ ਜਿਹੜੀ ਬਾਰਿਸ਼ ਦੀ ਸੰਭਾਵਨਾ ਉਹ ਦੱਸੀ ਜਾ ਰਹੀ ਹੈ, ਜੇਕਰ ਮੌਸਮ ਡਿਪਾਰਟਮੈਂਟ ਦੇ ਇਸ ਚਾਰਟ ਦੇ ਉੱਪਰ ਨਜ਼ਰ ਮਾਰੀਏ। ਔਰ ਇਸ ਤੋਂ ਅੱਗੇ ਹਰਿਆਣਾ ਦੇ ਵਿੱਚ ਵੀ ਸੇਮ ਉਹੀ ਅਨੁਮਾਨ ਹੈ ਕਿ ਅੱਜ ਅਲੱਗ-ਅਲੱਗ ਜਗ੍ਹਾ ਦੇ ਉੱਪਰ ਬਾਰਿਸ਼ ਦਾ ਜਿਹੜਾ ਅਨੁਮਾਨ ਹੈਗਾ ਉਹ ਹਰਿਆਣਾ ਦੇ ਅੰਦਰ ਵੀ ਲਗਾਇਆ ਜਾ ਰਿਹਾ ਹੈਗਾ। ਇਸ ਤੋਂ ਅੱਗੇ ਜੇਕਰ ਅਸੀਂ ਨਜ਼ਰ ਮਾਰਾਂਗੇ ਤਾਂ ਚੰਡੀਗੜ੍ਹ ਦੇ ਵਿੱਚ ਜਿਹੜਾ ਟੈਂਪਰੇਚਰ ਆ ਉਹ ਮੈਕਸਿਮਮ ਪੰਦਰਾਂ ਡਿਗਰੀ ਸੈਲਸੀਅਸ ਔਰ ਜਿਹੜਾ ਮਿਨੀਮਮ ਹੈ ਉਹ ਅੱਠ ਡਿਗਰੀ ਸੈਲਸੀਅਸ ਹੈ ਜਿਹੜਾ ਉਹ ਦਰਜ ਕੀਤਾ ਗਿਆ ਹੈਗਾ। ਇਸ ਦੇ ਨਾਲ ਅੱਗੇ ਚੰਡੀਗੜ੍ਹ ਤੋਂ ਬਾਅਦ ਜੇਕਰ ਹਰਿਆਣਾ ਦੇ ਅਲੱਗ-ਅਲੱਗ ਏਰੀਆ ਦੇ ਉੱਪਰ ਤੁਸੀਂ ਦੇਖੋਗੇ ਤਾਂ ਤੁਹਾਨੂੰ ਟੈਂਪਰੇਚਰ ਹੈ ਜਿਹੜੇ ਉਹ ਸ਼ਹਿਰਾਂ ਦੇ ਵੀ ਨਜ਼ਰ ਆ ਰਹੇ ਹੋਣਗੇ। ਔਰ ਚੰਡੀਗੜ੍ਹ ਦੇ ਵਿੱਚ ਵੀ ਹਲਕੀ ਹਲਕੀ ਬਾਰਿਸ਼ ਜੋਤੀ ਲਾਈਵ ਦੇ ਦੌਰਾਨ ਹੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਬੂੰਦਾਬਾਂਦੀ ਹੈ ਜਿਹੜੀ ਉਹ ਥੋੜੀ ਥੋੜੀ ਆਉਣੀ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਤੇ ਚੰਡੀਗੜ੍ਹ ਦੇ ਵਿੱਚ ਵੀ ਥੋੜੀ ਦੇਰ ਪਹਿਲਾਂ ਜਿਸ ਤਰੀਕੇ ਦੇ ਨਾਲ ਅਸੀਂ ਕਹਿ ਰਹੇ ਸੀਗੇ ਕਿ ਬਾਰਿਸ਼ ਦਾ ਅਨੁਮਾਨ ਹੈ, ਤਾਂ ਬਾਰਿਸ਼ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਚੁੱਕੀ ਹੈ।
ਜੀ
ਇਹ ਪੰਜਾਬ ਦਾ ਅਲੱਗ-ਅਲੱਗ, ਪੰਜਾਬ ਦੇ ਵਿੱਚ ਬਠਿੰਡਾ ਸਭ ਤੋਂ ਜ਼ਿਆਦਾ ਗਰਮ ਸਤਾਰਾਂ ਡਿਗਰੀ ਸੈਲਸੀਅਸ ਔਰ ਜਿਹੜਾ ਸਭ ਤੋਂ ਘੱਟ ਹੈਗਾ ਉਹ ਗੁਰਦਾਸਪੁਰ ਪੰਜ ਪੁਆਇੰਟ ਦੋ ਡਿਗਰੀ ਸੈਲਸੀਅਸ ਜਿਹੜਾ ਉਹ ਨੋਟ ਕੀਤਾ ਗਿਆ। ਤਾਂ ਇਹ ਓਵਰਆਲ ਮੌਸਮ ਦਾ ਇੱਕ ਅਨੁਮਾਨ ਸੀ ਔਰ ਬਾਰਿਸ਼ ਜਿਹੜੀ ਚੰਡੀਗੜ੍ਹ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਨਵਦੀਪ ਥੋੜੀ ਦੇਰ ਪਹਿਲਾਂ ਜਾਣਕਾਰੀ ਦੇ ਰਹੇ ਸੀ ਕਿ ਮੋਗਾ ਦੇ ਵਿੱਚ ਵੀ ਬਾਰਿਸ਼ ਦੀ ਜਿਹੜੀ ਸੰਭਾਵਨਾ ਹੈ ਉਹ ਜਤਾਈ ਵੀ ਜਾ ਰਹੀ ਹੈ ਔਰ ਸਵੇਰੇ ਸਾਢੇ ਤਿੰਨ ਚਾਰ ਵਜੇ ਦੇ ਕਰੀਬ ਜਿਹੜੀ ਬਾਰਿਸ਼ ਹੈ ਉਹ ਵੀ ਹੋਈ ਹੈ, ਪਰ ਚੰਡੀਗੜ੍ਹ ਦੇ ਵਿੱਚ ਅਜਿਹਾ ਮਾਹੌਲ ਨਹੀਂ ਸੀ। ਪਰ ਹੁਣ ਤੋਂ ਠੀਕ ਦੋ ਮਿੰਟ ਪਹਿਲਾਂ ਕਹੀਏ ਕਿ ਬਾਰਿਸ਼ ਹੈ ਜਿਹੜੀ ਆਉਣੀ ਉਹ ਸ਼ੁਰੂ ਹੋ ਚੁੱਕੀ ਹੈ। ਤੇ ਚੰਡੀਗੜ੍ਹ ਦੇ ਵਿੱਚ ਜਿਹੜੇ ਲੋਕ ਸਾਨੂੰ ਦੇਖ ਰਹੇ ਹੋਣਗੇ ਉਹਨਾਂ ਦੇ ਲਈ ਇੱਕ ਜ਼ਰੂਰ ਹੈ ਕਿ ਜੇਕਰ ਤੁਸੀਂ ਅੱਜ ਘਰਾਂ ਤੋਂ ਬਾਹਰ ਨਿਕਲ ਰਹੇ ਹੋ ਤਾਂ ਆਪਣੇ ਨਾਲ ਛਤਰੀ ਜਾਂ ਆਪਣੇ ਨਾਲ ਕੋਈ ਵੀ ਜਿਹੜਾ ਅਜਿਹੀ ਚੀਜ਼ ਜਿਸ ਦੇ ਨਾਲ ਬਾਰਿਸ਼ ਤੋਂ ਬਚਿਆ ਜਾ ਸਕੇ ਉਹ ਲੈ ਕੇ ਜ਼ਰੂਰ ਨਿਕਲੋ, ਤਾਂ ਕਿ ਇੱਕ ਤਾਂ ਠੰਡ ਵੀ ਆ ਔਰ ਦੂਸਰਾ ਭਿੱਜਣ ਤੋਂ ਵੀ ਬਚਤ ਜਿਹੜੀ ਉਹ ਹੋ ਸਕੇ। ਜੀ ਜੋਤੀ।
ਜੀ ਤਾਂ ਫਿਰ ਤੋਂ ਨਵਦੀਪ ਦਾ ਰੁਖ ਕਰਾਂਗੇ। ਨਵਦੀਪ, ਤਾਂ ਜਿਵੇਂ ਦਾ ਹੁਣ ਮੌਸਮ ਬਣਿਆ ਹੋਇਆ ਹੈ, ਹੋਰ ਕੋਈ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਮੋਗਾ ਦੇ ਵਿੱਚ ਕਿਵੇਂ ਦਾ ਮੌਸਮ ਹੈ ਬਣਿਆ ਰਹਿਣ ਵਾਲਾ ਹੈ?
ਬਿਲਕੁਲ, ਇੱਕ ਵਾਰੀ ਜੋਤੀ ਤਸਵੀਰਾਂ ਦੇਖ ਸਕਦੇ ਹੋ ਬੈਕ ਸਾਈਡ ਤੇ, ਇਹ ਮੋਗਾ ਲੁਧਿਆਣਾ ਫਿਰੋਜ਼ਪੁਰ ਹਾਈਵੇ ਆ। ਤਾਂ ਧੁੰਦ ਜਿਹੜੀ ਆ ਡਿੱਗਣੀ ਸ਼ੁਰੂ ਹੋਈ ਤੇ ਹਲਕੀ ਹਲਕੀ ਬੂੰਦਾਬਾਂਦੀ ਵੀ ਜਿਹੜੀ ਆ ਸ਼ੁਰੂ ਹੋ ਚੁੱਕੀ ਆ। ਤੋਂ ਮੌਸਮ ਜਿਹੜਾ ਬੱਦਲਵਾਈ ਜਿਹੜੀ ਆ ਦੇਖਣ ਨੂੰ ਮਿਲ ਰਹੀ ਹੈ, ਬੱਦਲ ਹੋਏ ਹੋਏ ਨੇ, ਕਦੋਂ ਵੀ ਜਿਹੜਾ ਮੀਂਹ ਪੈ ਸਕਦਾ। ਕਹਿ ਸਕਦੇ ਆ ਕਿ ਆਉਣ ਵਾਲੇ ਦਿਨਾਂ 'ਚ ਵੀ ਮੌਸਮ ਇਸੇ ਤਰ੍ਹਾਂ ਰਹਿਣ ਦੀ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ। ਮੌਸਮ ਜਿਹੜਾ, ਕਿਉਂਕਿ ਧੁੰਦਾਂ ਦੀ ਗੱਲ ਕੀਤੀ ਜਾਵੇ ਜੋਤੀ, ਤਾਂ ਧੁੰਦ ਜਿਹੜੀ ਹੈ ਲਗਾਤਾਰ ਪਿਛਲੇ ਤਿੰਨ ਚਾਰ ਦਿਨਾਂ ਤੋਂ ਜ਼ੀਰੋ ਵਿਜ਼ੀਬਿਲਟੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਸੀ ਸਵੇਰੇ ਤੇ ਰਾਤ ਦੇ ਸਮੇਂ।
ਜੀ
ਦਿਨੇ ਕਹਿ ਸਕਦੇ ਹਾਂ ਥੋੜੀ ਬਹੁਤ ਧੁੰਦ ਤੋਂ ਰਾਹਤ ਮਿਲਦੀ ਸੀ, ਉਹ ਵੀ ਜੇਕਰ ਗੱਲ ਕਰ ਲਈਏ ਸ਼ਹਿਰ ਦੇ ਵਿੱਚ, ਜੇ ਆਪਾਂ ਪਿੰਡਾਂ ਦੇ ਵਿੱਚ ਲਿੰਕ ਰੋਡਸ ਤੇ ਜਾਂਦੇ ਸੀਗੇ ਤਾਂ ਉੱਥੇ ਵੀ ਜਿਹੜੀ ਹੈ ਦੁਪਹਿਰ ਵੇਲੇ ਜਿਹੜੀ ਹੈ ਧੁੰਦ ਵੇਖਣ ਨੂੰ ਮਿਲਦੀ ਸੀ।
ਜੀ
ਤਾਂ ਆਉਣ ਵਾਲੇ ਦਿਨਾਂ ਵਿੱਚ ਇਸੇ ਤਰ੍ਹਾਂ ਕਹਿ ਸਕਦੇ ਹਾਂ ਕਿ ਹੋਰ ਥੋੜੇ ਦਿਨ ਜਿਹੜੀ ਆ ਧੁੰਦਾਂ ਪੈ ਸਕਦੀਆਂ ਨੇ। ਸਭ ਤੋਂ ਵੱਡੀ ਗੱਲ, ਰਿਫਲੈਕਟਰਸ ਜਿਹੜੇ ਨੇ ਉਹ ਜ਼ਿਲ੍ਹਾ ਪੁਲਿਸ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਵਾਹਨਾਂ ਦੇ ਪਿੱਛੇ ਲਗਾਏ ਜਾ ਰਹੇ ਨੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਇਹਨਾਂ ਧੁੰਦਾਂ ਦੇ ਕਾਰਨ ਪੂਰੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਐਕਸੀਡੈਂਟਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਹੁੰਦੇ ਨੇ। ਲੋਕਾਂ ਦੀ ਲਾਪਰਵਾਹੀ ਕਹਿ ਸਕਦੇ ਹਾਂ ਜਾਂ ਤੇਜ਼ ਰਫ਼ਤਾਰ ਕਾਰਨ ਜਿਹੜੇ ਹਾਦਸੇ ਵਾਪਰਦੇ ਨੇ। ਅਸੀਂ ਵੀ ਅਪੀਲ ਕਰਾਂਗੇ ਇੱਕ ਜ਼ਿੰਮੇਵਾਰ ਅਦਾਰਾ ਹੋਣ ਦੇ ਨਾਤੇ ਕਿ ਲੋਕਾਂ ਨੂੰ ਕਿ ਸਪੀਡ ਜਿਹੜੀ ਹੈ ਬਿਲਕੁਲ ਲਿਮਿਟ ਦੀ ਸਪੀਡ ਦੇ ਨਾਲ ਉਹ ਆਪਣੀ ਗੱਡੀ ਜਿਹੜੀ ਹੈ ਧੁੰਦਾਂ ਤੇ ਚਲਾਉਣ ਤੇ ਨਾਲ ਦੀ ਨਾਲ ਰਿਫਲੈਕਟਰਸ ਜਿਹੜੇ ਨੇ, ਵੱਡੇ ਵਾਹਨ ਨੇ, ਟਰੱਕ ਨੇ ਜਾਂ ਛੋਟੇ ਹਾਥੀ ਨੇ, ਟੈਂਪੂ ਨੇ, ਉਹਨਾਂ ਨੂੰ ਜਿਹੜਾ ਰਿਫਲੈਕਟਰਸ ਜ਼ਰੂਰ ਲਗਾਉਣੇ ਚਾਹੀਦੇ ਨੇਗੇ ਬੈਕ ਸਾਈਡ ਤੇ ਉਹਨਾਂ ਦੇ ਬਾਡੀ ਤੇ।
ਜੀ
ਤਾਂ ਕਹਿ ਸਕਦੇ ਆ ਕਿ ਜਿੰਨੀ ਕੁ ਪ੍ਰੀਕਾਸ਼ਨਸ ਜਿਹੜੀ ਨੇ ਉਹ ਵਰਤੀ ਜਾਊਗੀ ਤਾਂ ਓਨਾ ਹੀ ਜਿਹੜਾ ਇਹਨਾਂ ਠੰਡ ਤੋਂ ਬਚਿਆ ਜਾ ਸਕਦਾ ਹੈ।
ਜੀ
ਤਾਂ ਕਹਿ ਸਕਦੇ ਹਾਂ ਕਿ ਹਾਦਸਿਆਂ ਨੂੰ ਉਸ ਤੇ ਵੀ ਜਿਹੜੀ ਹੈ ਜਿਹੜੀ ਹਾਦਸੇ ਜਿਹੜੇ ਉਹ ਵੀ ਰੋਕੇ ਜਾ ਸਕਦੇ ਨੇ ਜੇਕਰ ਪ੍ਰੀਕਾਸ਼ਨਸ ਜਿਹੜੀਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀਆਂ ਜਾਰੀ ਕੀਤੀਆਂ ਨੇ ਉਹਨਾਂ ਦੇ ਇਨਪਿਨ ਪਾਲਣਾ ਜਿਹੜੀ ਕੀਤੀ ਜਾਵੇ। ਜੀ।
ਜੀ ਤਾਂ ਬਹੁਤ ਬਹੁਤ ਸ਼ੁਕਰੀਆ ਨਵਦੀਪ ਜ਼ਿਆਦਾ ਜਾਣਕਾਰੀ ਲਈ। ਰੋਹਿਤ ਬਾਂਸਲ, ਤੁਹਾਡਾ ਵੀ ਧੰਨਵਾਦ।